ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਵਾਰੀ ਸਤਿਗੁਰੂ ਨਾਨਕ ਦੇਵ ਜੀ ਦੇ ਪਾਸ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਸੁੰਨ ਸਮਾਧੀਆਂ ਦੇ ਦਰਸ਼ਨ ਕਰਾਓ। ਇਹ ਜਨਮ ਸਾਖੀ ਵਿੱਚ ਸਾਖੀ ਆਉਂਦੀ ਹੈ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਤੁਸੀਂ ਜਾਓ, ਸੁੰਨ ਸਮਾਧੀ ਤੁਹਾਨੂੰ ਦਰਸ਼ਨ ਹੋਣਗੇ। ਆਪ ਜੀ ਜਦੋਂ ਇੱਥੋਂ ਚੱਲੇ ਤਾਂ ਕੀ ਵੇਖਦੇ ਹਨ? ਬੜੀ ਭਾਰੀ ਉਜਾੜ ਹੈ। ਉਜਾੜ ਵਿੱਚ ਨਗਰ ਵੇਖਿਆ, ਉਸ ਨਗਰ ਦੇ ਵਿੱਚ ਸਾਧ ਸੰਗਤ ਜੀ ਲੋਕ ਵਸਦੇ ਵੇਖੇ ਜਿਨ੍ਹਾਂ ਦੇ ਕਾਲੇ ਮੂੰਹ ਸਨ। ਉਹਨਾਂ ਨੂੰ ਪੁੱਛਿਆ, ਭਾਈ ਤੁਹਾਨੂੰ ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅੱਗੇ ਸੁੰਨ ਸਮਾਧੀ ਹੈ। ਉੱਥੋਂ ਅੱਗੇ ਗਏ, ਕੀ ਦੇਖਿਆ? ਸੂਰਾਂ ਵਾਲੇ ਮੂੰਹ ਹਨ। ਵੇਖ ਕੇ ਉਹਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅੱਗੇ ਹੈ। ਫਿਰ ਉਦੋਂ ਅੱਗੇ ਗਏ, ਇੱਕ ਦੇ ਕਿੱਲ ਠੁਕੇ ਹੋਏ ਸਨ ਗਰਦਨਾਂ ਵਿੱਚ। ਉਹਨਾਂ ਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ? ਕਹਿੰਦੇ ਨਹੀਂ ਜੀ, ਅਸੀਂ ਤਾਂ ਨਹੀਂ ਸੁੰਨ ਸਮਾਧੀ। ਫਿਰ ਅੱਗੇ ਗਏ, ਇੱਕ ਉਹਨਾਂ ਦੇ ਮੂੰਹ ਸਾਧ ਸੰਗਤ ਜੀ ਪਿੱਛੇ ਨਹੀਂ ਸੀ, ਪੁੱਠੇ ਪ੍ਰੇਤਾਂ ਵਾਂਗੂ ਪੈਰ। ਉਹਨਾਂ ਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅਸੀਂ ਨਹੀਂ ਸੁੰਨ ਸਮਾਧੀ। ਫਿਰ ਇਸ ਪ੍ਰਕਾਰ ਜਾਂਦਿਆਂ ਜਾਂਦਿਆਂ ਕੀ ਵੇਖਿਆ, ਇੱਕ ਲੜਕੀਆਂ ਹਨ, ਉਹ ਲੜਕੀਆਂ ਆਪਦੇ ਪਿਤਾ ਦੇ ਪੇਟ ਨੂੰ ਸਹਿਕਦੇ ਨੂੰ ਪਾੜ ਪਾੜ ਕੇ ਮਾਸ ਨੂੰ ਖਾਂਦੀਆਂ ਹਨ। ਇਹ ਵੇਖ ਕੇ ਪੁੱਛਿਆ, ਤੁਸੀਂ ਸੁੰਨ ਸਮਾਧੀ? ਕਹਿੰਦੇ ਨਹੀਂ ਜੀ, ਅਸੀਂ ਸੁੰਨ ਸਮਾਧੀ ਨਹੀਂ ਹਾਂ। ਫਿਰ ਅੱਗੇ ਗਏ ਤੇ ਉਜਾੜ ਵਿੱਚ ਬੈਠ ਕੇ ਜਦੋਂ ਬੈਠੇ ਤੇ ਉੱਥੇ ਸਾਧੂ ਉਤਰਿਆ ਆਏ ਇੱਕਦਮ। ਜਿਸ ਵੇਲੇ ਉਤਰਿਆ ਆਏ, ਪੁੱਛਿਆ, ਤੁਸੀਂ ਕਿੱਥੋਂ ਆਏ? ਕਹਿੰਦੇ ਸੱਚਖੰਡ ਵਿੱਚੋਂ ਆਏ ਹਾਂ। ਤੁਹਾਡਾ ਨਾਮ ਕੀ ਸੀ? ਸੁੰਨ ਸਮਾਧੀ ਹੈ। ਪੁੱਛਣ ਤੋਂ ਦੱਸਣ ਲੱਗੇ, ਤੁਸੀਂ ਸੁੰਨ ਸਮਾਧੀ ਕਿਵੇਂ ਹੋ? ਕਹਿੰਦੇ ਜੀ ਸਾਡੇ ਕੰਨ ਇਹ ਰੋਮਾਂ ਦੇ ਨਾਲ ਕੰਨ ਲਾਓ। ਜਦੋਂ ਕੰਨ ਲਾਏ, ਰੋਮਾਂ ਚੋਂ ਮਹਾਰਾਜ Simran ਉਹਨਾਂ ਦੇ ਸੁਣਿਆ ਜਾਵੇ। ਜਿਸ ਵੇਲੇ ਸੁਣਿਆ ਕਿ ਹੁਣ ਤੁਸੀਂ ਸੱਚਖੰਡ ਚੋਂ ਕਿਉਂ ਆ ਗਏ ਹੋ? ਕਹਿਣ ਲੱਗੇ, ਸੱਚਖੰਡ ਚੋਂ ਆਉਣ ਦਾ ਕਾਰਨ ਸਾਡਾ ਇਹ ਹੈ, ਅਸੀਂ ਮਾਣ ਕਰਦੇ ਸੀ, ਭਜਨ ਕਰਦੇ, ਰਹਰਾਸ ਦਾ ਪਾਠ ਨਹੀਂ ਸੀ ਕਰਿਆ ਕਰਦੇ, ਇਸ ਕਰਕੇ ਸਾਨੂੰ ਰਹਰਾਸ ਦੇ ਵਕਤ ਸੱਚਖੰਡ 'ਚ ਰਹਿਣ ਦਾ ਹੁਕਮ ਨਹੀਂ, ਫਿਰ ਟਾਲ ਕੇ ਸਮਾਂ ਜਾਵਾਂਗੇ, ਇਸ ਕਰਕੇ ਅਸੀਂ ਹੁਣ ਨਿਕਲ ਆਏ ਉੱਥੇ। ਸੁਣ ਕੇ ਮਹਾਰਾਜ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਉਸ ਵੇਲੇ ਦੱਸਿਆ ਕਿ ਜਿਹੜੇ ਪਹਿਲਾਂ ਵੇਖੇ ਸੀ ਕਾਲੇ ਮੂੰਹ ਵਾਲੇ, ਉਹ ਸਨ ਜਿਹੜੇ ਕਰਜ਼ਾ ਲੈ ਕੇ ਮੁੱਕ ਜਾਂਦੇ, ਮੁੱਕਰ ਜਾਂਦੇ ਆ, ਉਹਨਾਂ ਦੇ ਕਾਲੇ ਮੂੰਹ ਕੀਤੇ ਜਾਂਦੇ ਆ। ਦੂਜੇ ਜਿਹੜੇ ਸਨ ਦੇਖੇ ਤੁਸੀਂ, ਉਹਨਾਂ ਦੇ ਸੂਰਾਂ ਵਾਲੇ ਮੂੰਹ, ਉਹ ਜਿਹੜੇ ਸੂਰ ਦੀ ਨਹੀਂ ਨਿੰਦਿਆ ਕਰਨ ਵਾਲੇ, ਬਿਸ਼ਟਾ ਖਾਣ ਵਾਲੇ, ਉਹ ਪੁਰਖਾਂ ਨਿੰਦਿਆ ਨੂੰ ਬਿਸ਼ਟਾ ਖਾਣ ਵਾਲੇ, ਸੂਰਾਂ ਵਾਲੇ ਮੂੰਹ ਦੇਖੇ ਨਿੰਦਕ ਲੋਕ ਸੀ। ਅਤੇ ਜਿਨ੍ਹਾਂ ਦੇ ਮੂੰਹ ਅੱਗੇ ਕਿੱਲੇ ਠੁਕੇ, ਉਹ ਜਿਹੜੇ ਗੁਰੂ ਸਾਹਿਬ ਨੂੰ ਉੱਠ ਕੇ ਸਿਰ ਨਹੀਂ ਝੁਕਾਉਂਦੇ, ਅਦਬ ਨਹੀਂ ਕਰਦੇ ਗੁਰਾਂ ਆਇਆਂ ਦਾ, ਉਹਨਾਂ ਦੇ ਕਿੱਲੇ ਠੁਕੇ ਸੀ ਗਰਦਨਾਂ ਵਿੱਚ। ਫਿਰ ਅੱਗੇ ਪਿੱਛੇ ਨੂੰ ਮੂੰਹ ਜਿਹੜੇ ਗੁਰੂ ਸਾਹਿਬ ਤੋਂ ਬੇਮੁਖ ਹੋ ਜਾਂਦੇ ਹੈ, ਉਹਨਾਂ ਦੇ ਪਿੱਛੇ ਨੂੰ ਮੂੰਹ ਪ੍ਰੇਤਾਂ ਵਾਂਗੂ ਕੀਤੇ ਜਾਂਦੇ ਹੈ। ਫਿਰ ਜਿਨ੍ਹਾਂ ਨੇ ਲੜਕੀਆਂ ਦੇ ਪੈਸੇ ਖਾਧੇ ਹੈ, ਉਹ ਲੜਕੀਆਂ ਵਿਚਾਰੀਆਂ ਕਹਿੰਦੀਆਂ ਵੀ ਸਾਡਾ ਘਰ ਵਸਣ ਨੂੰ ਹੈ ਨਹੀਂ ਅਤੇ ਸਭ ਕੁਝ ਸਾਡੇ ਸਹੁਰਿਆਂ ਦਾ ਇਹਨਾਂ ਨੇ ਖਾ ਪੀ ਲਿਆ ਹੈ, ਤੇ ਕਰਤਾਰ ਜੇ ਕਰੇ ਤਾਂ ਸਾਡਾ ਮਾਸ ਵੇਚਿਆ, ਅਸੀਂ ਮਾਸ ਖਾਈਏ। ਉਹ ਸੰਕਲਪ ਕਰਕੇ ਲੜ ਇਹ ਮਹਾਰਾਜ ਸਾਹਿਬ ਨੇ ਮਰਜ਼ਾਦਾ ਕਾਇਮ ਕੀਤੀ ਹੈ। ਸਵੇਰੇ ਜਪ ਸਾਹਿਬ ਹੈ, ਸ਼ਾਮ ਦਾ ਵਕਤ ਸੋਧਰਾ, ਰਾਤ ਨੂੰ ਸੋਹਲਾ ਹੈ। ਇਸ ਪ੍ਰਕਾਰ ਤੇ ਭਾਈ ਗੁਰਦਾਸ ਜੀ ਨੇ ਆਰਤੀ ਕਰ ਪ੍ਰਸਾਦ ਵਰਤਾਵਾ, ਆਰਤੀ ਦਾ ਨਿਯਮ ਵੀ ਦੱਸਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ Nitnem ਹਨ। ਇਹਨਾਂ ਨਿਤਨੇਮਾਂ ਦੇ ਵਿੱਚ ਜਿਹੜਾ ਆਦਮੀ ਪੂਰਨ ਰਹਿੰਦਾ ਹੈ, ਆਪਦੇ ਸਮੇਂ ਨੂੰ ਨਹੀਂ ਕੋਈ ਆਉਂਦਾ, ਉਹ ਧੰਨਤਾ ਦੇ ਯੋਗ ਹੈ, ਉਹਨੂੰ ਸੱਚਖੰਡ ਦੀ ਥਾਂ ਮਿਲਦਾ ਹੈ। ਨਹੀਂ ਤਾਂ ਸੁੰਨ ਸਮਾਧੀਆਂ ਨੂੰ ਮਾਣ ਸੀ ਭਜਨ ਦਾ, ਉਹਨਾਂ ਨੂੰ ਵੀ ਸੱਚਖੰਡ 'ਚ ਉਦੋਂ ਤੋਰਿਆ ਜਾਂਦਾ ਸੀ। ਇਹ ਹਾਲਤ ਹੁੰਦੀ ਹੈ। ਇਸ ਕਰਕੇ ਇਹ ਸਾਧ ਸੰਗਤ ਜੀ ਮਹਾਰਾਜ ਸਾਹਿਬ ਦਾ ਪਿਆਰ ਕਦੇ ਨਹੀਂ ਛੱਡਣਾ ਚਾਹੀਦਾ। ਜਦੋਂ ਸਤਿਗੁਰੂ ਮਹਾਰਾਜ ਸਾਹਿਬ ਧਰੂ ਮੰਡਲ ਵਿੱਚ ਗਏ ਹੈ, ਇੱਕ ਤਾਂ ਪਹਿਲਾਂ ਬੇਈ ਥਾਣੀ ਗਏ ਹੈ ਵਰਨ ਦੇਵਤੇ ਦੇ ਬੇਨਤੀ ਕਰਨ ਤੋਂ, ਉਦੋਂ ਕੋਟ ਕੋਟੀ ਮੇਰੀ ਆਰਜਾ ਪਵਨ ਪੀ ਆਉਣ ਪਿਆ, ਇਹ ਸੋਦਰ ਇਹ ਸ਼ਬਦ ਉਚਾਰਿਆ ਸ੍ਰੀ ਰਾਗ ਦਾ। ਫਿਰ ਸਿੱਧਾਂ ਨਾਲ ਗੋਸ਼ਟ ਕਰਦਿਆਂ ਸੋਦਰ ਜਿਹੜਾ ਪਹਿਲਾ ਜਪ ਸਾਹਿਬ ਚ ਆਇਆ ਇਹ ਉਚਾਰਿਆ ਹੈ। ਇਹ ਮਹਾਰਾਜ ਜਦੋਂ ਸੱਚਖੰਡ 'ਚ ਗਏ ਹਨ, ਉਸ ਵਕਤ ਸਾਧ ਸੰਗਤ ਜੀ ਧਰੂ ਮੰਡਲ ਦੇ ਵਿੱਚ ਭਾਈ ਬਾਲੇ ਤੇ ਮਰਦਾਨੇ ਨੂੰ ਛੱਡ ਕੇ ਉਸ ਵਕਤ ਮਹਾਰਾਜ ਸਾਹਿਬ ਗਏ ਹੈ। ਮਰਦਾਨੇ ਨੇ ਪੁੱਛਿਆ, ਮਹਾਰਾਜ ਕਿੰਨੇ ਕੋਹਾਂ ਸੀ? ਕਹਿੰਦੇ ਗਿਣਤੀ ਨਹੀਂ ਗਿਣੀ ਜਾ ਸਕਦੀ ਮਰਦਾਨੇ, ਅੰਤ ਨਹੀਂ ਮਹਾਰਾਜ ਦਾ ਪਾਇਆ ਜਾ ਸਕਦਾ, ਬੇਅੰਤ ਹੈ। ਫਿਰ ਧਰੂਣ ਕਿਹਾ ਕਿ ਮਹਾਰਾਜ ਸਾਨੂੰ ਤਾਂ ਤੁਸੀਂ ਉਹੋ ਹੀ ਰੂਪ ਦਿਸ ਰਹੇ ਹੋ। ਉਸ ਵਕਤ ਜਦੋਂ ਮਹਾਰਾਜ ਸੱਚਖੰਡ 'ਚ ਗਏ ਹਨ, ਉਸ ਵਕਤ ਸਾਧ ਸੰਗਤ ਜੀ ਪਹਿਲਾਂ ਦਰਵਾਜ਼ਾ ਆਇਆ। ਉਹ ਦਰਵਾਜ਼ਾ ਐਸਾ ਸੁੰਦਰ ਸੀ, ਹੀਰਿਆਂ ਤੇ ਰਤਨਾਂ ਦਾ ਜੜਿਆ ਹੋਇਆ, ਜਿਹਦੀ ਸ਼ੋਭਾ ਕੌਣ ਕਵੀ ਹੈ ਜਿਹੜਾ ਵਰਣਨ ਕਰ ਸਕੇ। ਤੇ ਉਸ ਕਰਨ ਵਾਲੇ ਸ੍ਰਿਸ਼ਟੀ ਆਦਿ ਵੀ ਥੱਕ ਜਾਂਦੇ ਹੈ, ਕੋਈ ਉਸ ਸ਼ੋਭਾ ਨੂੰ ਵਰਣਨ ਨਹੀਂ ਕਰ ਸਕਦਾ। ਭਗਤਾਂ ਦੇ ਧਿਆਨ ਗੋਚਰ ਵਾਸਤੇ ਭਾਈ ਸਾਹਿਬ ਨੂੰ ਕੁਝ ਕਾਵਿ ਵਿੱਚ ਉਸ ਰਚਨਾ ਨੂੰ ਸੁੰਦਰਤਾ ਨੂੰ ਕਥਨ ਕੀਤਾ, ਜਿਹਨੀ ਸਾਰਿਆਂ ਦੀ ਸੁਹੱਪਣ ਪੁਣਾ ਉਹਨੂੰ ਕਥਨ ਕੀਤਾ ਹੈ। ਪਹਿਲਾਂ ਜੋ ਦਰਵਾਜ਼ੇ ਅੱਗੇ ਗਏ ਮਹਾਰਾਜ ਸ਼ਲੋਕ ਮੁਕਤੀ ਵਾਲੇ ਉੱਠ ਕੇ ਜਿਹੜੇ ਭਗਤ ਸੀ ਗੁਰੂ ਸਾਹਿਬ ਜੀ ਨੂੰ ਮਿਲੇ, ਨਮਸਕਾਰ ਕੀਤੀ। ਫਿਰ ਮਹਾਰਾਜ ਸਾਹਿਬ ਅੱਗੇ ਲੰਘੇ ਤੇ ਸਮੀਪ ਮੁਕਤੀ ਵਾਲੇ ਜਿਹੜੇ ਭਗਤ ਸੀ ਉਹ ਗੁਰੂ ਸਾਹਿਬ ਨੂੰ ਉੱਠ ਕੇ ਮਿਲੇ। ਫਿਰ ਅੱਗੇ ਗਏ ਤੇ ਸਰੂਪ ਮੁਕਤੀ ਵਾਲੇ ਜਿਹੜੇ ਚਤੁਰਭੁਜੀ ਰੂਪ ਵਾਲੇ ਸੀ ਉਹ ਭਗਤ ਉੱਠ ਕੇ ਮਿਲੇ। ਅੱਗੇ ਗਏ ਮਹਾਰਾਜ ਸਾਹਿਬ ਜੀ ਸੱਤ ਡਿਉਢੀਆਂ ਲੰਘ ਕੇ ਤੇ ਅੱਗੇ ਸੁਜੁਜ ਮੁਕਤੀ ਵਾਲੇ ਗੁਰੂ ਸਾਹਿਬ ਦੇ ਚਰਨੀ ਪਏ। ਜਿਉਂ ਸਾਰਿਆਂ ਨੂੰ ਲੰਘ ਕੇ ਜਦੋਂ ਸੱਚਖੰਡ 'ਚ ਮਹਾਰਾਜ ਸਾਹਿਬ ਗਏ ਹਨ, ਉਸ ਵੇਲੇ ਮਹਾਰਾਜ ਸਾਹਿਬ ਨੂੰ ਪੁੱਛਿਆ ਕਿ ਮਹਾਰਾਜ ਤੁਸੀਂ ਸਾਡਾ ਅਵਤਾਰ ਆਓ Guru_Nanak_Dev ਸਰੂਪ, ਸਾਡਾ ਸਰੂਪ ਉਹ ਦੁਨੀਆ ਦੇ ਕਲਯੁੱਗ ਦੇ ਉਧਾਰ ਕਰਨ ਵਾਸਤੇ ਨਾਮ ਬਾਣੀ ਦਾ ਪ੍ਰਚਾਰ ਕੀਤਾ ਸੀ, ਕਿੰਨਾ ਕੁ ਦੁਨੀਆ ਦੇ ਅੰਦਰ ਪ੍ਰਚਾਰ ਫੈਲਿਆ ਹੈ? ਤਾਂ ਮਹਾਰਾਜ ਸਾਹਿਬ ਨੂੰ ਉਸ ਵੇਲੇ ਸੋਦਰ ਮਹਾਰਾਜ ਦੇ ਸਰਮੁਖ ਉਚਾਰਨ ਕੀਤਾ ਹੈ। ਇਹ ਜਦੋਂ ਵੀ ਬਾਣੀ ਪੜ੍ਹਨੀ ਹੈ ਉਦੋਂ ਸਰਮੁਖ ਚਿੱਤ ਕਰਕੇ ਪੜ੍ਹਨੀ ਹੈ।
ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ।
ਇੱਕ ਜਿਹੜਾ ਸੋਦਰ ਆਸਾ ਰਾਗ ਦਾ ਹੈ ਉਹ ਬੀਬੀ ਨਾਨਕੀ ਨੂੰ ਦੱਸਿਆ ਜਦੋਂ ਮਹਾਰਾਜ ਸੱਚਖੰਡ ਵਿੱਚ ਆਏ ਸਨ। ਹਾਂਜੀ।